ਬੀਬੀ ਜਗੀਰ ਕੌਰ ਦਾ ਬਾਗੀ ਧੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਚਾਹੁੰਦਾ। ਔਰ ਦੂਜੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਬੀਬੀ ਜਗੀਰ ਕੌਰ ਦੇ ਬਾਗੀ ਧੜੇ ਨੂੰ ਸਮਰਥਨ ਦੇਣਗੇ, ਇਹ ਦੋ ਅੱਡ-ਅੱਡ ਗੱਲਾਂ ਨੇ, ਪਰ ਇਹ ਦੋਵੇਂ ਗੱਲਾਂ ਹੁਣ ਮਿਲਦੀਆਂ ਨਜ਼ਰ ਆ ਰਹੀਆਂ ਨੇ। ਚਰਚਾਵਾਂ ਚੱਲਦੀਆਂ ਪਈਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਮੁਲਾਕਾਤ ਤੋਂ ਬਾਅਦ ਹੁਣ ਬੀਬੀ ਜਗੀਰ ਕੌਰ ਦੇ ਬਾਗੀ ਧੜੇ ਨੂੰ ਭਾਈ ਅੰਮ੍ਰਿਤਪਾਲ ਸਿੰਘ ਸਮਰਥਨ ਦੇਣਗੇ। ਕੋਈ ਪ੍ਰਮਾਣਿਤ ਟਿੱਪਣੀ ਨਹੀਂ ਹੈ, ਸੂਤਰਾਂ ਮੁਤਾਬਕ ਸਾਰੀ ਖਬਰ, ਪਰ ਚਰਚਾਵਾਂ ਤੇਜ਼ ਹੋ ਗਈਆਂ ਨੇ। ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਇੰਨਾ ਕਰੂਸ਼ੀਅਲ ਐਟਮੋਸਫੇਅਰ ਬਣਿਆ ਹੋਇਆ, ਇਸ ਐਟਮੋਸਫੇਅਰ ਦੇ ਵਿੱਚ ਸੂਤਰ ਵੀ, ਸੂਤਰਾਂ ਵੱਲੋਂ ਮਿਲੀ ਜਾਣਕਾਰੀ ਵੀ ਵੱਡਾ ਰੁਤਬਾ ਅਖਤਿਆਰ ਕਰਦੇ ਨੇ, ਕਿਉਂਕਿ ਪੈਰ ਪੈਰ ਦੇ ਉੱਤੇ ਹਰ ਇੱਕ ਚੀਜ਼ ਬਦਲਦੀ ਪਈ ਹੈ, ਪੈਰ ਪੈਰ ਦੇ ਉੱਤੇ ਸਿਆਸਤ ਬਦਲਦੀ ਪਈ ਹੈ, ਕਰਵਟ ਲੈਂਦੀ ਪਈ ਸਿਆਸਤ। ਔਰ ਉਸੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਲੋਚਦੇ ਅਕਾਲੀ ਦਲ ਦੇ ਬਾਗੀ ਲੀਡਰ ਦੱਸੇ ਜਾ ਰਹੇ ਨੇ। ਹਾਲਾਂਕਿ ਪਰਿਵਾਰ ਦੇ ਨਾਲ ਮੁਲਾਕਾਤ ਜ਼ਰੂਰ ਹੋਈ ਹੈ, ਔਰ ਪਰਿਵਾਰ ਦੇ ਨਾਲ ਮੁਲਾਕਾਤ ਐਵੇਂ ਤਾਂ ਨਹੀਂ ਹੋਈ, ਭਾਈ ਅੰਮ੍ਰਿਤਪਾਲ ਸਿੰਘ ਦਾ ਹਾਲਚਾਲ ਪੁੱਛਣ ਵਾਸਤੇ ਤਾਂ ਨਹੀਂ ਹੋਈ, ਪਰਿਵਾਰ ਦਾ ਹਾਲਚਾਲ ਪੁੱਛਣ ਵਾਸਤੇ ਤਾਂ ਨਹੀਂ ਹੋਈ। ਮੁਲਾਕਾਤ ਹੋਈ ਹੈ ਤਾਂ ਕੋਈ ਕਾਰਨ ਹੋਵੇਗਾ। ਸਿਆਸੀ ਲੀਡਰ ਮੁਲਾਕਾਤ ਕਰ ਰਹੇ ਹੈ ਅਚਾਨਕ, ਤਾਂ ਉਹਦੇ ਪਿੱਛੇ ਕੋਈ ਕਾਰਨ ਹੋਵੇਗਾ। ਮੁਲਾਕਾਤ ਪਹਿਲਾਂ ਵੀ ਹੋ ਸਕਦੀ ਸੀ। ਜੇ ਮੁਲਾਕਾਤ ਪਹਿਲਾਂ ਨਹੀਂ ਹੋਈ, ਇਹੋ ਜਿਹਾ ਤਾਲੁਕ ਪਹਿਲਾਂ ਨਹੀਂ ਬਣਿਆ, ਘਰ ਆਉਣ ਜਾਣ ਪਹਿਲਾਂ ਨਹੀਂ ਬਣਿਆ, ਤਾਂ ਜ਼ਾਹਿਰ ਤੌਰ ਦੇ ਉੱਤੇ ਜੇ ਹੁਣ ਮੁਲਾਕਾਤ ਹੋਈ ਹੈ ਤੇ ਉਹਦੇ ਪਿੱਛੇ ਕੋਈ ਸਿਆਸੀ ਚਾਹਤ ਜਿਹੜੀ ਹੈ ਉਹ ਹੋ ਸਕਦੀ ਹੈ, ਕੋਈ ਸਿਆਸੀ ਪ੍ਰੋਗਰਾਮ ਹੋ ਸਕਦਾ, ਕੋਈ ਸਿਆਸੀ ਏਜੰਡਾ ਹੋ ਸਕਦਾ। ਔਰ ਉਸੇ ਏਜੰਡੇ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਨੈਰੇਟਿਵ ਜ਼ਰੂਰ ਸਿਰਜਿਆ ਗਿਆ। ਉਸ ਨੈਰੇਟਿਵ ਦੇ ਹਿਸਾਬ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਲੋਚਿਆ ਜਾ ਰਿਹਾ। ਔਰ ਦੂਜੇ ਪਾਸੇ ਹੁਣ ਚਰਚਾਵਾਂ ਇਹ ਕਹਿ ਰਹੀਆਂ ਨੇ ਕਿ ਜਦੋਂ ਮੁਲਾਕਾਤ ਹੋ ਹਟੀ, ਜਦੋਂ ਮੁਲਾਕਾਤ ਕਰ ਲਈ, ਉਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਸਮਰਥਨ ਦੇਣ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕੋਈ ਗੱਲ ਸਾਂਝੀ ਨਹੀਂ ਕੀਤੀ, ਕੋਈ ਗੱਲ ਇਸ ਉੱਤੇ ਨਹੀਂ ਕੀਤੀ ਗਈ, ਪਰ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਇਸ ਉੱਤੇ ਵਿਚਾਰ ਕਰ ਰਿਹਾ ਹੈ। ਭਾਈ ਅੰਮ੍ਰਿਤਪਾਲ ਸਿੰਘ ਜਲਦ ਹੀ ਇਸ ਬਾਗੀ ਧੜੇ ਨੂੰ ਸਮਰਥਨ ਦੇ ਸਕਦੇ ਨੇ, ਕਿਉਂਕਿ ਜਦੋਂ ਰਾਜਦੇਵ ਸਿੰਘ ਖਾਲਸਾ ਨਾਲ ਵੀ ਗੱਲ ਕੀਤੀ ਜਾਵੇ ਉਦੋਂ ਵੀ ਉਹ ਇੱਕ ਗੱਲ ਜ਼ਰੂਰ ਕਹਿੰਦੇ ਨੇ ਕਿ ਦੇਰ ਆਏ ਦਰੁਸਤ ਆਏ। ਉਹਨਾਂ ਨੇ ਕਿਹਾ ਕਿ ਪਹਿਲਾਂ ਭਾਵੇਂ ਇੰਨੀ ਦੇਰ ਤੱਕ, ਇੰਨੇ ਸਾਲਾਂ ਤੱਕ, ਪੰਜੀ ਸਾਲ ਸਰਕਾਰ ਰਹੀ ਹੈ, ਇੰਨੀ ਦੇਰ ਤੱਕ ਜੇ ਚੁੱਪ ਰਹੇ, ਇਹਦੇ ਬਾਵਜੂਦ ਜੇ ਹੁਣ ਆ ਕੇ ਗੱਲ ਕਰਦੇ ਪਏ ਨੇ, ਹੁਣ ਆ ਕੇ ਵਿਰੋਧ ਕਰਦੇ ਪਏ ਨੇ, ਹੁਣ ਆ ਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਤੇ ਸਵਾਲ ਕਰਦੇ ਪਏ ਨੇ, ਤਾਂ ਚੰਗੀ ਗੱਲ ਹੈ। ਉਹਨਾਂ ਨੇ ਕਿਹਾ ਹੈ ਕਿ ਦੇਰ ਆਏ ਦਰੁਸਤ ਆਏ, ਚੰਗਾ ਹੋਇਆ। ਔਰ ਇਸੇ ਨੂੰ ਲੈ ਕੇ ਸਵਾਲ ਇੱਕ ਹੋਰ ਖੜ ਜਾਂਦਾ ਹੈ ਕਿ ਕਿਤੇ ਰਾਜਦੇਵ ਖਾਲਸਾ ਇਹਦਾ ਕੋਈ ਹਿੰਟ ਤਾਂ ਨਹੀਂ ਦਿੰਦੇ ਪਏ ਕਿ ਐਂ ਹੋ ਸਕਦਾ ਆ। ਹਾਲਾਂਕਿ ਚਰਚਾਵਾਂ ਤੇਜ਼ ਨੇ, ਆਉਂਦਾ ਸਮਾਂ ਕੀ ਲੈ ਕੇ ਆਵੇਗਾ ਕੋਈ ਨਹੀਂ ਕਹਿ ਸਕਦਾ ਕੁਝ, ਕਿਉਂਕਿ ਲੰਘੇ ਕੱਲ੍ਹ ਹੀ ਦੇਖ ਲਿਆ, ਜੋ ਸੋਚਿਆ ਨਹੀਂ ਸੀ ਉਹ ਹੋ ਗਿਆ। ਚੰਦ ਘੰਟਿਆਂ ਦੇ ਅੰਦਰ ਦੋ ਵਾਰ ਪਾਰਟੀਆਂ ਬਦਲ ਲਈਆਂ ਗਈਆਂ।
ਅਕਾਲੀ, ਆਪਣੇ ਆਪ ਨੂੰ ਅਕਾਲੀ ਲੀਡਰ ਦੱਸਣ ਵਾਲੇ ਬੀਬੀ ਸੁਰਜੀਤ ਕੌਰ, ਜਿਹੜੇ ਆਪਣੇ ਪਤੀ ਦੀ ਲੈਗੇਸੀ ਦੀਆਂ ਗੱਲਾਂ ਕਰਦੇ ਨੇ, ਜਿਹੜੇ ਕਹਿੰਦੇ ਨੇ ਕਿ ਮੇਰੇ ਪਤੀ ਨੇ ਅੰਤ ਸਮੇਂ ਮੈਨੂੰ ਕਿਹਾ ਸੀ ਕਿ ਅਕਾਲੀ ਦਲ ਦਾ ਪੱਲਾ ਨਾ ਛੱਡਿਓ, ਉਹ ਬੀਬੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਫਿਰ ਸ਼ਾਮ ਨੂੰ ਆਮ ਆਦਮੀ ਪਾਰਟੀ ਛੱਡ ਕੇ ਦੁਬਾਰਾ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ। ਖੈਰ, ਇਹੋ ਜਿਹੀ ਕਰੂਸ਼ੀਅਲ ਸਿਚੁਏਸ਼ਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ ਔਰ ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.